ਵਿੱਚ ਲਾਇਆ ਵਾ ਕਿਸੇ ਨੇ ਜਿਗਰਾ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਬਲੌਗ 'ਚ ਤੁਹਾਡਾ ਸਾਰਿਆਂ ਦਾ। ਇੱਧਰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਮੈਂ ਤੁਹਾਨੂੰ ਰਾਤ ਰੋਕਿਆ ਨਾਲੇ ਵੀ ਆਪਣੇ ਰਹਿਣ ਦੋ, ਰਹਿਣ ਦੋ, ਰਹਿਣ ਦੋ, ਸਾਲੇ ਮੰਨੇ ਨਹੀਂ ਹੈਗੇ ਮੇਰੀ।
ਜੱਗੇ ਦੇ ਕਹਾਣੇ ਕਹਿੰਦਾ ਦਿਨ 'ਚ ਧੁੰਦ ਪੈ ਜਾਂਦੀ ਆ, ਅੱਜ ਧੁੰਦ ਵੀ ਹੈਗੀ ਆ।
ਹਾਂ।
ਕਿੱਥੇ ਖੜ ਹੁੰਦਾ ਇਹ?
ਹਾਂ, ਜਾਂ ਲੱਦੀ ਵੀ ਹੋਵੇ ਟਰਾਲੀ ਆ। ਜੱਗਾ ਤਾਂ ਜਮਾ ਹੀ ਨਹੀਂ ਕੱਢਦਾ, ਮੈਂ ਦੇਖਿਆ।
ਜੱਗਾ ਦੇ ਲਾ ਮਿੱਲ ਤੇ ਆਈ ਤਾਂ।
ਮੈਂ ਉਹੀ ਉਹਦੀ ਕੱਢਦਾ। ਜਿੱਦਣ ਹੁਣ ਪਿਛਲੀ ਵਾਰ ਆਏ ਤੇ ਪਿਛਲੇ ਗੇੜੇ ਨੂੰ ਮੋਰਿੰਡੇ ਲਾ ਕੇ ਆਏ ਆ, 3 ਦਿਨ ਮੇਰੇ ਕੋਲ ਬੈਠਾ ਰਿਹਾ, ਮੈਂ ਇਹਦੀ ਰੋਟੀ ਲੈ ਕੇ ਜਾਂਦਾ ਰਿਹਾ ਸ਼ਾਮ ਨੂੰ।
ਬਾਅਦ ਮਾ ਵੀ ਦੋ ਗੇੜੇ ਲਾਏ ਮਿਲ ਤੇ।
ਉਹ ਤੇ ਮੈਂ ਉਹੀ ਕਹਿੰਦਾ, ਹਲੇ ਮੈਂ ਹਲੇ ਉੱਥੇ ਹੀ ਖੜਾ, ਮੇਰੇ ਮਗਰ ਫੇਰ ਟਰਾਲੀ ਲੱਦ ਲਿਆ।
ਤੂੰ ਆਏਂ ਦੇਖ।
ਮੈਂ ਕਿਹਾ ਸਾਲੇ ਇੱਕ ਅੱਧਾ ਦਿਨ ਆਰਾਮ ਤਾਂ ਕਰ ਲੈਂਦਾ।
ਆਹ ਕਿੱਡੇ ਕਿੱਡੇ ਘੋੜੇ ਕੋ ਵਿੱਚ ਦੇਖ, ਜਿਗਰਾ ਛੋਟਾ ਜਿਹਾ ਕਿਸੇ ਨੇ ਲਾਇਆ ਪਿਆ।
ਉਹ ਖੜਾ ਗੱਫੇ ਛੋਟਾ, ਉਹ ਆਪਣੀ ਚੰਬੜ ਉੱਥੇ।
ਉਹ ਸੇਮ ਮੋਰਿੰਡੇ ਮਿੱਲ ਵਾਲੀ ਚੀਜ਼ ਆ, ਦੇਖ ਲੈ।
ਹਾਂ, ਇੰਨਾ ਕੁ ਹੁੰਦਾ ਮੋਰਿੰਡੇ ਮੇਲਾ ਤਾਂ ਬਾਈ। ਹੁਣ ਬੜੇ ਟਰਾਲੇ ਆ ਸਾਰੇ ਇੱਧਰ ਖੜੇ ਆ।
ਤੂੰ ਆਏਂ ਦੇਖ ਜੇ 100 100 ਟਰਾਲਾ ਕੱਢਦਾ ਰਾਤ ਨੂੰ ਇਹ, ਟਰਾਲੇ ਵੀ 200 ਵਾਲੇ
ਆਪਣੇ ਵਾਲੀ ਟਰਾਲੀ ਖੜੀ ਆ, ਪਿੱਛੇ ਉਹ ਡਬਲ ਟੈਰੀ ਖੜਾ ਏ। ਹਾਂ, ਆਪਣੇ ਉਰੇ ਟਰਾਲਾ ਵੀ ਡਬਲ ਆਉਂਦਾ ਯਾਰ।
ਵਿੱਚ 250 ਵਾਲੇ ਵੀ। ਤਾਂ ਸਮਝ ਲੈ 200 ਕੱਢਤੇ। ਆਪਣੇ ਵਾਲਾ 100 ਟਰਾਲਾ ਕੱਢਦਾ, ਇਹ ਤਾਂ 50 ਟਰਾਲੀ ਦੂਜੀਆਂ ਕੱਢਦਾ ਰੇਹੜੀਆਂ ਜੀਆਂ ਉਹ।
ਬਸ ਬਸ।
ਪਰ ਉੱਥੇ ਹੀ ਗੱਲ ਆ ਜਾਂਦੀ ਹੈ ਬਾਈ। ਹਾਂ,
ਨਹੀਂ, ਇਹਦੀ ਖਿਚਾਈ ਵੀ ਬਹੁਤ ਹੈ ਹੁਣ ਯਾਰ। ਹੁਣ ਤੂੰ ਐਂ ਦੇਖ ਲੈ, ਜੇ ਉਰੇ 8 13 ਲਾਈਨਾਂ ਏ, 13 ਲਾਈਨਾਂ 'ਚ ਮੰਨ ਕੇ ਚੱਲ ਤੂੰ ਟੋਟਲ ਡਬਲ ਲਾਈਨਾਂ ਲੱਗਦੀਆਂ ਏ, 26 ਲਾਈਨਾਂ ਹੋ ਗਈਆਂ, 26 ਉਹ ਹੋ ਗਈਆਂ।
ਬਾਕੀ ਬਾਈ ਕੁਛ ਕੁ ਬਾਈ ਕਹਿੰਦਾ, ਬਾਈ ਕਹਿੰਦਾ ਮੀਂਹ ਕਰਕੇ ਨਾ ਇਹ ਥੋੜਾ ਜਿਹਾ ਹੌਲੀ ਕਰਦੇ ਵੀ ਗੰਨਾ ਨਹੀਂ ਆਉਣਾ, ਵੀ ਜੇ ਇੱਕ ਵਾਰ ਰੁਕ ਗਿਆ ਠੰਡਾ ਪੈ ਜਾਂਦਾ ਜਗਾੜ ਜਾਂ ਅੰਦਰ।
26 'ਚ ਤੇ ਲਾ ਲਾ ਹੁਣ ਕਿੰਨੀ ਟਰਾਲੀ ਹੋ ਜਾਂਦੀ ਹੈ। ਪਰ ਆਏਂ ਆ, ਮੈਂ ਦੇਖਿਆ ਇਹਦੀ ਖਿਚਾਈ ਬਹੁਤ ਹੈ ਮਿੱਲ ਦੀ।
ਵੀ ਇੱਕ ਕਹਿੰਦਾ ਬਾਲਣ ਦੀ ਗੱਡੀ ਇਹਨੂੰ ਗਰਮ ਕਰਨ ਨੂੰ ਲੱਗ ਜਾਣੀ, ਤਾਂ ਕਰਕੇ ਹੌਲੀ ਰੱਖਿਆ ਹੋਇਆ ਨੇ। ਰਾਤ ਨੂੰ ਇਹ ਟਰਾਲੀਆਂ ਜ਼ਿਆਦਾ ਹੁੰਦੀਆਂ, ਫਿਰ ਖਿੱਚ ਦਿੰਦੇ ਕੰਮ।
ਆਹੋ, ਜੇ ਠੰਡਾ ਗੰਨਾ ਮੁੱਕ ਗਿਆ। ਹੁਣ ਲੱਗ ਜਾਣੀ ਟਰਾਲੀ ਆਉਣ।
ਟਰਾਲੀ ਆ ਲਈ, ਧੱਕਾ ਜਿਹਾ ਪੈ ਲਿਆ, ਤੜਕੇ ਤੜਕੇ ਤੁਰਦਾ ਬੰਦਾ।
ਹਾਂ ਨਾ, ਹੁਣ ਸ਼ਾਮ ਨੂੰ ਆਉਂਗੀਆਂ, 3 ਕੁ ਵਜੇ ਸ਼ੁਰੂ ਹੁੰਦੀਆਂ ਹੁੰਦੀਆਂ, 2:30-3 ਵਜੇ ਬਹੁਤ ਟਰਾਲੀ ਆਉਂਦੀ ਫਿਰ।
ਮੇਰੇ ਮੂਹਰੇ ਪੰਜ ਲਾਈਨਾਂ ਆਏ, ਮੈਨੂੰ ਤਾਂ ਲੱਗਦਾ ਵੀ
ਅੱਜ ਬਾਈ ਸਲਾਣੇ ਮਿੱਲ ਪਹੁੰਚੇ ਹੋਏ ਆ। ਮੈਂ ਕੱਲ੍ਹ ਦਾ ਆਇਆ ਵਾ, 12 ਵਜੇ ਦਾ ਐਂਟਰ ਕਰਾਇਆ ਵਾ ਆਪਣੇ ਵਾਲਾ। ਇਹ ਮੈਂ ਕਹਿੰਦਾ 11 ਵਜੇ ਆਏ ਰਾਤ ਨਾ।
ਹਾਂ 20 ਮਿੰਟ ਪਹਿਲਾਂ, 3 ਘੰਟੇ ਹੀ ਇੱਥੇ ਆ।
ਹਾਂ, 11 ਹੀ ਮੰਨ ਕੇ ਚੱਲ। ਫਾਹੇ ਵੱਢਦੇ ਆਏ ਹੋਣੇ ਤੁਸੀਂ ਤਾਂ।
ਸਾਨੂੰ ਸਾਲਾ ਰਸਤੇ 'ਚ ਲੱਗੇਗਾ ਸਾਡਾ ਟਰਾਲਾ ਬੜਾ, ਉਰੇ ਆ ਕੇ ਐਂ ਲੱਗਦਾ ਸਾਡਾ ਛੋਟਾ ਹੈ। ਬੜੇ ਬਹੁਤ ਬਹੁਤ ਟਰਾਲਾ ਬਾਈ,
ਫਿਰ ਤਾਂ ਟਰਾਲੇ ਪਾ ਬੜੇ ਆ ਯਾਰ। ਆਹ ਪਿੰਡ ਬੜਾ ਲੱਗਦਾ ਤਾ ਟਰਾਲਾ ਆਪਣੇ ਵਾਲਾ, ਹੁਣ ਇਹਦੇ ਉੱਪਰ ਵੀ ਖੜੇ ਬਹੁਤ ਆਏ ਹੋਏ।
ਇਹ ਛੋਟਾ ਲੱਗਦਾ ਹੈ।
ਇਹ ਛੋਟਾ ਲੱਗਦਾ ਦੇਖਣ, 18 ਫੁੱਟੀ ਟਰਾਲੀ ਕਿਸੇ ਨੇ 16 ਪਾਈਆਂ ਹੋਈਆਂ ਨਹੀਂ, 18 20।
ਸਿੰਧੂ ਦੇ ਕਹਾਣੇ ਕਹਿੰਦਾ ਮੈਨੂੰ ਹੁਣ ਇਹ ਵੀ ਛੋਟਾ ਲੱਗੀ ਜਾਂਦਾ, ਪਤਾ ਨਹੀਂ ਦੋ ਚਾਰ ਵਾਰ ਦੇਖ ਲਿਆ ਕਹਿੰਦਾ ਵੱਡੇ ਟਰਾਲੇ ਕਰਕੇ ਫਰਕ ਹੈ।
ਪਤਾ ਹੈ ਉਹ ਹੈ ਬਾਈ।
ਹੁਣ ਆਇਆ ਬੜੇ ਵਾਲਾ ਦੇਖ ਕਿੱਡਾ ਏ, ਮੈਂ ਕਹਿੰਦਾ 24 ਫੁੱਟਾ ਹੋਣਾ।
ਹਾਂ, ਹੋਊਗਾ, ਪਤਾ ਨਹੀਂ ਨਾ ਲੱਗਦਾ ਡਬਲ ਧੂਰੇ ਕਰਕੇ।
ਹਾਂ ਬਾਈ, ਸੜਕਾਂ ਵੀ ਚਾਹੀਦੀਆਂ, ਸਾਡੇ ਸੜਕਾਂ ਨਹੀਂ ਹੈਗੀਆਂ।
ਪਰ ਇਹਨਾਂ ਦਾ ਇੱਕ ਰੂਲ ਠੀਕ ਆ ਮਨੇ, ਆਪਣੇ ਤਾਂ ਉੱਥੇ ਲੜਾਈ ਓ ਹੋਈ ਜਾਂਦੀ, ਇਹਨਾਂ ਦੇ ਆਏ ਆ ਵੀ ਜਿਹੜੀ ਲਾਈਨ ਤੁਰਨੀ ਆ ਸਿੱਧੀ ਅੰਦਰ ਹੀ ਜਾਣੀ ਲਾਈਨ, ਉਹ ਕੰਡਾ ਹੀ ਹੋ ਕੇ ਖੜਨੀ ਆ।
ਟੋਕਾ ਨਹੀਂ ਹੈਗਾ ਉਰੇ,
ਆਪਣੇ ਨੰਬਰ ਹੈ ਇੱਥੇ ਲਾਈਨ ਮੁਤਾਬਕ ਆ। ਹੁਣ ਆਪਣੇ ਜਿਵੇਂ ਲੰਗੀਆਂ ਹੋਈਆਂ ਲਾਈਨਾਂ ਦੇ ਨੰਬਰ ਹੈ, ਆਪਣੇ ਪੰਜ ਬਾਅਦ ਤੁਲਦਾ, ਇਹਨਾਂ ਦੇ ਉਹ ਖੜੇ ਆ ਜਿਹੜੇ ਟਰੈਕਟਰ, ਬੰਦੇ ਜੇ ਆ ਗਏ ਉਹਨਾਂ ਨੇ ਸਿੱਧਾ ਕੰਡਾ ਕਰਾਉਣਾ ਆ ਕੇ।
ਬਾਰੀ ਹੈਗੀ ਇਹਨਾਂ ਦੀ। ਮੈਂ ਕਹਿੰਦਾ ਇੱਕ ਹੋਰ ਆ ਗਿਆ ਬੜਾ ਹੀ।
ਬਹੁਤ ਆਉਂਦੇ ਟਰਾਲੇ ਤਾਂ, ਉਹ ਟਰੈਕਟਰ ਵੀ ਦੇਖ ਲੈ।
ਲੈ ਮੇਰੇ ਵਾਲੇ ਨਾਲ ਦਾ ਆ ਗਿਆ ਫਸ ਗਿਆ।
ਗੰਨਾ ਵੀ ਦੇਖ ਲੈ ਕਿੰਨਾ ਪਾਈ ਫਿਰਦਾ।
ਲੈ 13 ਦੇ ਟਾਇਰਾਂ ਪਏ
ਹੈਂ? ਯਾਰ, ਉਰੇ ਟਰਾਲਾ ਨਹੀਂ ਛੋਟਾ ਲੈ ਕੇ ਆਉਂਦਾ ਕੋਈ ਵੀ ਵਜਨ ਚ ਨਾ, ਨਾਲੇ ਟਰਾਲੀਆਂ ਛੋਟੀਆਂ ਏ, ਵਜਨ ਪੂਰਾ।
ਟਰਾਲਾ ਚਾਹੀਦਾ 16 ਤੇ ਉੱਪਰ ਏ ਜੇ ਗੰਨਾ ਲਾਉਣਾ ਏ। 16 ਜਾਂ 18 ਫੁੱਟ।
18 ਫੁੱਟੀ ਟਰਾਲੀ ਵਧੀਆ। ਆ ਜੱਗੇ ਵਾਲੀ ਟਰਾਲੀ ਤੂੰ ਇਹ ਗੱਲ ਛੱਡ ਦੇ ਸਾਲੀ, ਇੰਨੀ ਬੱਤ ਆ।
ਚਮਕੀ ਤਾਂ ਨਹੀਂ?
18, 18.5, 7.25।
ਇਹਦਾ ਨਾ ਉਹ ਵੀ ਚੌੜਾ ਹੇਠ ਵਾਲਾ।
ਹਾਂ, ਹਾਂ, ਮੈਂ ਦੇਖਿਆ।
ਐ ਝੋਲੇ ਤਾਂ ਨਹੀਂ ਮਾਰੇ?
ਨਾ, ਬਹੁਤ ਸੋਹਣੀ ਆਈ। ਪਤਾ ਨਹੀਂ ਟਰੈਕਟਰ ਨੂੰ ਤਾਂ, ਟਰੈਕਟਰ ਤਾਂ ਆਰਾਮ ਨਾਲ ਆਇਆ ਏ। ਬਾਕੀ ਹੁਣ ਕੰਡਾ ਦੱਸੂਗਾ ਵੀ ਕਿੰਨਾ ਕੁ ਵਜਨ।
ਕਿੰਨਾ ਵਜਨ ਆ, ਉਹ ਚ ਵੀ ਦੇਖ।
ਇਹ ਚ ਵੀ 36 ਕੁਇੰਟਲ ਦੇ ਇੱਟੇ ਸੱਟੇ ਆ।
ਐਡਾ ਟਰਾਲਾ ਚਾਹੀਦਾ ਇਹ ਟਰੈਕਟਰ ਨੂੰ।
ਵੀ ਤਾਂ ਸਾਲਾ ਹੋਰ ਬੜਾ ਪਾ ਲੈ।
ਨਹੀਂ, ਆਪਣੇ ਐਡਾ ਚੱਲਣਾ।
ਆਪਣੇ ਤਾਂ ਆਹੀ ਚੱਲਣਾ।
ਹੁਣ ਇਹ 22 ਫੁੱਟਾ ਬਣਿਆ ਪਿਆ ਇਹ।
22 ਤੇ ਵੀ ਬਹੁਤ ਹੈ, 2 ਫੁੱਟ, 2.5 ਫੁੱਟ ਸਿਰੇ ਜਾ ਕੇ ਮੂਹਰੇ ਨਿਕਲਿਆ ਪਿਆ ਏ। ਫਿਰ ਡਾਲਾ ਨਿਕਲਿਆ ਵਾ ਸਾਰਾ ਮਗਰ ਦੇ, ਫੁੱਟ ਫੁੱਟ ਡਾਲਾ ਨਿਕਲਿਆ ਵਾ। ਹੈਂ?
ਥਣੇ ਟਰੈਕਟਰ 35 ਹੋਣਾ ਮੇਰੇ ਹਿਸਾਬ ਨਾਲ।
ਹੋਊਗਾ।
ਆਪਾਂ ਹੁਣ ਕਿੰਨੀ 30 ਫੁੱਟ 'ਤੇ ਬੈਠੇ ਉਰੇ।
ਆਹੋ। ਦੇਖਦੇ ਆ ਬਾਕੀ ਕਿੰਨਾ ਕੁ ਵਜਨ ਹੁੰਦਾ।
30 ਫੁੱਟ ਪਰ ਤੇ।
ਕੰਡਾ ਕਰਾਉਂਗੇ ਜਦ ਬਣਾਉਂਦੇ ਵੀਡੀਓ ਦੁਬਾਰੇ ਵੀ ਕਿੰਨਾ ਕੁ ਹੁੰਦਾ ਏ।
ਕੰਡਾ ਹੀ ਬਹੁਤ ਲੰਬਾ, ਉਹ ਟਰੈਕਟਰ ਜਿੱਡਾ ਲੰਬਾ।
ਡਬਲ ਧੂਰੇ ਚੜ੍ਹਦੇ ਆ ਨਾ ਉਰੇ, ਡਬਲ ਧੂਰਿਆਂ ਕਰਕੇ ਕੰਡਾ ਹੀ ਲੰਬਾ ਰੱਖਿਆ ਹੋਇਆ ਇਹਨਾਂ ਨੇ।
ਬਾਈ ਜੋਕ ਕੇ ਗਿਆ ਇੱਕ ਸਵੇਰੇ 370।
ਹਾਂ।
ਉਹ ਡਬਲ ਵਾਲਾ ਤਾਂ।
ਇੱਕ 400 ਤੋਲ ਗਿਆ।
ਟਰਾਲੀ ਫੇਰ ਆਉਣ ਲੱਗ ਗਈ।
455 ਤੋਲ ਗਿਆ ਇੱਕ।
ਬੱਲਾ ਬੱਲਾ।
ਉਹ ਜਿਹੜਾ ਉੱਥੇ ਵਾਲਾ ਹਵਾਰੇ ਵਾਲਾ।
ਲਾਸਟ ਕਿੰਨਾ ਉਰੇ?
ਖੁੱਲਾ ਹੀ ਆ ਉਰੇ ਤਾਂ ਆਪਣੇ ਏਰੀਏ ਨੂੰ।
500 ਦਾ ਕੰਡਾ ਹੋਣਾ ਹੱਦ।
ਨਾ, ਨਾ, ਜ਼ਿਆਦਾ ਹੋਊ।
530।
1000 ਹਜ਼ੂਰ ਤੱਕ ਹੁੰਦਾ ਹੈ।
ਹੋਊਗਾ?
ਹਾਂ, ਇੱਕ ਵਾਰ ਕਹਿੰਦੇ ਜਿਹੜਾ ਜੌਂਡੀਅਰ ਵਾਲਾ ਨਹੀਂ ਸੁੱਖਾ, ਸੁੱਖਾ ਮੁੰਡਾ, ਉਹ ਕਹਿੰਦੇ 800 ਤਾਰ ਕੇ ਗਿਆ।
ਕੰਮ ਖਤਰੇ ਵਾਲਾ ਹੀ ਇੱਧਰ।
ਪੈਰੇ ਨਹੀਂ ਲਾਉਂਦਾ ਉਹਨੇ ਤੇਰੇ ਵਾਲਾ ਤਾਂ। ਲੋ ਜੀ ਬਾਈ, ਕੱਲ੍ਹ ਦੇ ਆਏ ਹੋਏ ਆ 12 ਵਜੇ ਦੇ, ਤੇ ਲੱਗਿਆ ਖਾਲੀ ਹੁਣ। ਹੁਣ 200 ਕੁਇੰਟਲ ਗੰਨਾ ਹੋ ਗਿਆ ਬਾਈ ਪੂਰਾ, ਪੂਰਾ 200 ਕੁਇੰਟਲ ਗੰਨਾ ਹੋ ਗਿਆ ਬਾਈ। ਤੇ 28 ਘੰਟੇ ਲੱਗ ਗਏ ਸੀ। ਤੇ ਇਹਨੂੰ ਖਾਲੀ ਕਰਾ ਕੇ ਚੱਲਦੇ ਆ ਹੁਣ ਘਰ ਨੂੰ। ਲੋ ਜੀ ਬਾਈ, ਪਹੁੰਚ ਗਏ ਪਿੰਡ, ਮਿਲੋ ਬਾਪੂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਾਇਮ ਹੈ?
ਕਾਇਮ। ਗੁੱਲੇ ਦਾ ਫੂਕ ਤਾਰ ਜਮੀ ਉਹ।
ਮੰਡ ਵੱਲ ਆਏ ਵੇ ਭਾਈ, ਸਨਕੋਰ ਪਾਈ ਤੀ ਆਪਾਂ ਨੇ।
ਬਣਾਤਾ ਦੇਖੋ,
ਆਹ ਚੱਕਤਾ ਗੁੱਲੀ ਡੰਡਾ, ਉਹ ਦੇਖੋ ਵਿੱਚ ਦਿਖਦਾ ਹੈ ਨਾ। ਖਰਾਬ ਉਹ ਸਾਹਮਣੇ ਡੌਲ ਪਰ, ਉਹ ਦੇਖੋ।
ਉਹ ਦੇਖ ਡੌਲ ਇਹ ਤਾਂ ਧੁੱਪ ਨਹੀਂ ਪਈ, ਹਲ ਵੀ ਧੁੱਪ ਪੈ ਗਈ ਫਿਰ ਨਾ ਅਸਰ।
ਚੱਕਤਾ ਨਾ, ਉਹ ਦੇਖ ਡੌਲ ਕਿਆ ਬਣਾਤਾ।
ਹੋਰ।
ਕਣਕ ਵਧੀਆ ਹੈ।
ਨਹੀਂ ਕਰਤਾ, ਕਣਕ ਚੜ੍ਹ ਗਈ ਉੱਪਰ ਹੁਣ।
ਹੁਣ ਤਾਂ ਠੀਕ ਆ ਕਣਕ ਹੈ ਨਾ।
ਪੂਰੀ।
ਹਨਾ?
ਪਹਿਲਾਂ ਖਾਲੀ ਰਹਿ ਜਾਣਾ ਤਾਂ ਖੇਤ।
<laughs> ਵਧੀਆ ਰਹੇ।
ਹੈਂ? ਜੀ ਰਹਿੰਦੇ ਨਾ।
ਜੱਗਾ ਹੀ ਨਹੀਂ ਮੰਨਿਆ। ਮੈਂ ਯਾਰ ਕਾਲਾ ਚਾਚਾ ਕਹਿੰਦੇ ਮੈਂ ਦੇਖ ਲੈਂਦੇ ਆ। ਜੱਗਾ ਕਹਿੰਦਾ ਨਹੀਂ। ਆਹ ਉਹਦੇ ਵਿੱਚ ਸਾਰਾ ਗੁੱਲੀ ਡੰਡਾ ਫੂਕਿਆ ਬਹੁਤ ਹਨਾ?
ਪੀਲਾ ਹੋਇਆ ਵਾ ਉਹ ਸਾਰਾ ਹੀ। ਹਾਂ।
ਕਣਕ ਕਣਕ ਰਹਿ ਗਈ।
ਧੁੰਦੇ ਬਹੁਤ ਆ ਗਈ ਇੱਥੇ ਯਾਰ।
ਜੱਗਾ ਮੰਨਿਆ ਨਹੀਂ, ਕਹਿੰਦਾ ਨਹੀਂ ਤੂੰ ਬਾਹ, ਕਹਿੰਦਾ ਲਿਆ ਟਰੈਕਟਰ ਬਸ। ਕਹਿੰਦਾ ਮਸ਼ੀਨ ਨਾਲ ਕੇਰ ਦੇ। ਵਧੀਆ ਰਹੇ ਨਹੀਂ, ਖਾਲੀ ਰਹਿ ਗਿਆ ਤਾਂ ਖੇਤ।
ਵਧੀਆ, ਵਧੀਆ।
ਆ ਵੀ ਨਿਕਲ ਆਈ ਕਣਕ ਹੁਣ।
ਨਿਕਲ
ਨਹੀਂ, ਆਹ ਕੁਛ ਹੋਣਾ ਤਾਂ ਆਪਣੇ ਵੀ।
ਆਹ ਪਰਾਲੀ ਜਿੱਥੇ ਜ਼ਿਆਦਾ ਨਾ, ਉੱਥੇ ਕਣਕ ਘੱਟ ਨਿਕਲਦੀ ਹੈ। ਇੱਕ ਪਰਾਲੀ ਦੀ ਵਜ੍ਹਾ ਇਹ, ਇੱਥੇ ਪੂੰਛ ਤੀ। ਉਹ ਜਿੱਥੇ ਖਾਲੀ ਜਗ੍ਹਾ ਹੁੰਦੀ, ਜਿੱਥੇ ਆਹ ਫਾਂਟਾ ਚਮਕਦੇ ਆ, ਉਹ ਐਦਾਂ ਏ। ਜਾਂ ਤਾਂ ਫਿਰ ਪਰਾਲੀ ਪੱਧਰ ਹੀ ਉਹ ਖੰਡਾ ਲਵੇ, ਹੈ ਨਾ?
ਬਸ।
ਖੰਡਾ ਦੇਵੇ ਇਹਨੂੰ।
ਹਾਂ, ਆਪਣੇ ਤਾਂ ਪਰਾਲੀ ਵੀ
SMS ਲਵਾਵੇ ਇਹਨਾਂ ਨੂੰ ਵੀ, SMS ਨਹੀਂ ਤਾਂ ਲਵਾਇਆ। ਪਰ SMS ਕਿਆ ਲਵਾਉਂਦੇ? ਜੀਰੀਆਂ ਥੱਲੇ ਵਿਛੀਆਂ ਪਈ ਤੀਆਂ ਸਾਰੀਆਂ ਹੀ।
ਵਿੱਚ ਮਸ਼ੀਨ ਵਾਲਾ ਵੀ ਨਹੀਂ ਤਾਂ ਕੱਢਦਾ।
ਹੋਰ ਨਾ SMS ਤੇ ਜ਼ੋਰ ਬਹੁਤ ਲੱਗਦਾ ਫਿਰ, ਇੰਨੀ ਪਰਾਲ ਖਾਣ ਕਰਨ ਢੱਡੇ ਨੂੰ।
ਆਹ ਕਣਕ ਆਪਣੇ ਨਾਲ ਬੀਜ ਹੋਈ ਤੀ, ਜਦ ਇੱਕੇ ਦਿਨ ਬੀਜੀ ਤੀ।
ਆਪਣੀ ਵੀ ਰਲ ਗਈ ਨਾਲੇ।
ਆਪਾਂ ਨੇ ਬਾਹ ਤੀ ਤੀ।
ਆਪਣੀ ਨਾਲੇ
ਬਸ ਨਾਲੇ ਰਲ ਚੱਲੀ, ਸਮਝ ਲੈ ਇਹਨਾਂ ਦੇ ਤਿੰਨ ਛਿੱਟੇ ਲੱਗ ਗਏ, ਆਪਣੇ ਦੋ ਲੱਗੇ ਆ। ਇੱਕ ਛਿੱਟਾ ਹੋਰ ਲੱਗ ਗਿਆ, ਬਰਾਬਰ ਜੀ ਹੋ ਜਾਣੀ।
ਬਸ, ਬਸ।
187 ਬੀਜ ਆ ਬਾਈ।
ਆਹ ਨਾ 2 ਦਿਨ ਦੀ ਧੁੱਪ ਲੱਗੀ, ਉਹਦੇ ਬਾਅਦ ਮਰਿਆ।
ਫੁੱਟਦਾ ਬਹੁਤ ਹੈ।
ਹੈਂ?
ਫੁੱਟਿਆ ਵਾ ਬਹੁਤ, 187 ਦੇਖ ਤਾਂ ਸਹੀ ਕਿਵੇਂ ਫੁੱਟਦਾ ਹੈ।
ਇਹ ਕਣਕ ਪੂਰੀ ਨਿਕਲੀ ਯਾਰ ਇਹ। ਕਣਕ ਪੂਰੀ ਆ।
ਪੂਰੀ ਤਾਂ ਹੋਣੀ ਆ।
ਇਹ ਮੈਂ ਰੇਹ ਮੰਗਦੀ ਆ, ਹੁਣ ਰੇਹ ਸਿੱਟੀਏ।
ਲਿਆਉਂਦੇ ਕੱਲ੍ਹ ਕੁੱਲ ਨੂੰ।
ਮੈਂ ਤਾਂ ਕਹਿੰਦਾ ਐਂ ਕਰੂੰਗੇ, ਰੇਹ ਦਾ ਟੋਟਾ ਲਾ ਦਿੰਦੇ ਤੇ ਮੈਂ ਕੱਲ੍ਹ ਕੁੱਲ ਨੂੰ।
ਹਾਂ।
ਕੱਲ੍ਹ ਨੂੰ ਜਾਂ ਪਰਸੋਂ ਧੁੱਪ ਜੀ ਨਿਕਲੇ ਤੇ। ਨਹੀਂ, ਅੱਜ ਸ਼ਾਮ ਨੂੰ ਦੇਖ ਲੂੰਗੇ।
ਅੱਜ ਦੇਖ ਲੈਂਦੇ।
ਜੇ ਜਵੀ ਜੁਵੀ ਨਾ ਵੱਢੀ। ਹੈਂ? ਅੱਜ ਸ਼ਾਮ ਨੂੰ ਇੱਕ ਪਲਾਟ ਮੈਂ ਸਿੱਟ ਜੂੰਗੇ। ਬਾਕੀ ਤੇਰਾ ਰੱਬ ਭਲਾ ਕਰੇ, ਜੇ ਬਾਅਦ ਮੈਂ ਲੋੜ ਪਈ ਤਾਂ ਤਾਕਤ ਵਾਲੀ ਸਪਰੇਅ ਕਰ ਦੂੰਗੇ।
ਆਹੋ।
ਠੀਕ ਨੀ ਗੱਲ? ਐਂ ਕਰੂੰਗੇ। ਇੱਕ ਆਹ ਸਾਲ ਤੋਂ ਵੀ ਸਪਰੇਅ ਹੋਣੀ ਹੈ। ਆਹਾ।
ਆਹੋ, ਇਹਦੇ 'ਤੇ ਵੀ ਹੋਣੀ ਆ।
ਝੱਟ ਪੱਟ ਕਰ ਦੇਵੇ ਫਿਰ ਸਾਫ਼ ਕਰ, ਜੱਥ ਜਾਂ ਫੂਸੜੇ ਉੱਡ ਜਾਣੇ ਤੇ ਜਦ ਪਾਣੀ ਪੂਣੀ ਮੰਗਣਾ ਕਣਕਾਂ ਦਾ।
ਨਾ ਫਿਰ ਵੀ ਠੀਕ ਆ, ਕਣਕ ਬਹੁਤ ਵਧੀਆ ਹੋ ਗਈ, ਦੁਬਾਰੇ ਬੀਜੀ ਹੋਈ ਵੀ।
ਕਿਆ ਹੋਊਗੀ ਕਣਕ ਯਾਰ ਹੁਣ?
ਹਾਂ, ਫੁੱਟੀ ਵੀ ਬਹੁਤ ਆ, ਹਨਾ?
ਹਾਂ।
ਤੇ ਤਾਂ ਸੀ ਕਿਵੇਂ ਫੁੱਟਦੀ ਆ ਹਲੇ ਹੋਰ।
ਲੈ ਹੋਰ।
ਕੱਦ ਨਹੀਂ ਕੱਢਿਆ ਹਲੇ ਬਹੁਤਾ ਇਹਨੇ।
ਕੱਖ ਤਾਂ ਸਾਰਾ ਹੀ ਰੁਕਿਆ ਪਿਆ ਵੀ ਫੂਕ ਹੁੰਦਾ ਕੱਖ ਤਾਂ।
ਕੱਖ ਤਾਂ ਜਲਦਾ ਯਾਰ, ਆਹ ਪੱਤੇ ਪੁੱਤੇ ਜੇ ਪੀਲੇ ਚੌੜੇ ਚੂੜਾ ਸਰਕੋਰ ਨੇ ਬਾਈ ਸਭ ਚੱਕ ਤੇ ਆ।
ਜਿਹੜਾ ਹੁਣ ਜੰਮੂਗਾ ਵੀ ਉਹ ਵੀ
200-200 ਗ੍ਰਾਮ ਪਾਈ ਐ ਕਿੱਲੇ ਦੀ ਡਾਕਰ ਚ।
200 ਤੇ ਵੀ ਮੰਨ ਕੇ ਚੱਲ ਤੂੰ 250 ਗ੍ਰਾਮ ਹੀ ਪੈ ਗਈ, 10 ਪੁੜੀਆਂ ਦੀਆਂ।
4.5 ਕਿੱਲੇ,
4.5 ਕਿੱਲੇ ਦਾ ਗੇੜ ਰੱਖ।
ਮਾੜੀ ਮੋਟੀ ਚੱਲ 200 ਦੇ ਉੱਪਰ ਪਈ ਆ।
ਬਸ ਫਿਰ।
10 ਗ੍ਰਾਮ ਉੱਪਰ ਪੈ ਗਈ ਹੋਣੀ, 100 ਗ੍ਰਾਮ ਦੀ ਪੁੜੀ ਹੁੰਦੀ ਆ।
ਸਵਾ ਕੁ ਰੱਖ ਲਾ। ਹੈਨਾ? ਸਵਾ ਕੁ 200।
ਨਹੀਂ, ਸਪਰੇਅ ਕਰਨੀ ਪੈਣੀ ਸੀ ਵਧੀਆ, ਪਹਿਲਾਂ ਹੀ ਮੌਕਾ ਸਾਂਭ ਲਿਆ।
ਹਾਂ, ਹਾਂ।
ਹਨਾ?
ਹੁਣ ਇਹੋ ਜਿਹੇ ਮੈਂ ਸਪਰੇਅ ਵੀ ਨਹੀਂ ਹੁੰਦੀ ਯਾਰ, ਕਿਆ ਕਰੂੰਗਾ ਤੂੰ?
ਇਹੋ ਜਿਹੇ ਚ ਕਿੱਥੇ ਹੋਣੀ ਆ?
ਫੇਰ ਨਾ ਅਸਰ ਕਰਦੀ ਹੈ।
ਆਹ 71 ਹੈ ਬਾਈ।
ਕੈ ਦਿਨ ਹੋ ਗਏ ਸਿੱਟੇ ਨੂੰ, ਨਹੀਂ ਹੁੰਦੀ।
ਆਹ ਵੀ ਬੀਜ ਵਧੀਆ ਹੈ ਯਾਰ, ਹਨਾ? 71, ਇਹ 371 ਹੈ।
ਝਾੜ ਪਤਾ ਲੱਗੂ।
ਬਾਕੀ ਇਹਨਾਂ ਦਾ ਹੁਣ ਦੋਹਾਂ ਦਾ ਝਾੜ ਪਤਾ ਲੱਗੂਗਾ ਵੀ 187 ਜ਼ਿਆਦਾ ਦਿੰਦੀ ਹੈ ਕਿ 371 ਦਿੰਦੀ ਜ਼ਿਆਦਾ।
ਇਹ ਪਤਾ ਲੱਗਣਾ ਸੀ। ਹੈਨਾ?
ਆਹੋ।
ਹਾਂ, ਐਂ ਲੱਗਦਾ ਕਿ ਸਵੇਰ ਹੁੰਦੀ 12, 12:30 ਹੋ ਗਏ।
ਹਾਂ, ਧੁੰਦ ਪੂਰੀ ਹੋਈ ਵੀ ਹੈ ਨਾ।
ਅੱਜ ਮੈਂ ਕਹਿੰਦਾ ਧੁੱਪ ਨਿਕਲੀ, ਕੀਆਂ ਵੀ ਪੈ ਰਹੀਆਂ ਸਵੇਰ ਨੂੰ ਦੱਸ। ਅਰੇ ਉਹ ਸੂਰ ਲਿਖਿਆ ਦਾ ਦੇਖ, ਉਹ ਗੰਨੇ ਨੂੰ ਗਿਆ ਵਾ ਸਾਰਾ ਹੀ ਇਹ। ਉਹ ਗੰਨੇ ਨੂੰ ਜਾਂਦਾ।
ਇਹ ਪਹਿਲੀ ਪੈੜ ਹੈ।
ਹੈਂ?
ਪਹਿਲੀਆਂ ਪੈੜਾਂ।
ਆਹ ਸੂਰ ਦੀਆਂ ਇਹ।
ਉੱਤੇ ਬਾਅਦ ਨਹੀਂ ਆਇਆ।
ਹੋਰ ਰਸਤਾ ਬਦਲ ਗਿਆ ਹੋਣਾ ਹੁਣ।
ਉਹ ਤੇ ਬਾਅਦ ਨਹੀਂ ਆਇਆ, ਜਿੱਦਣ ਆਪਾਂ ਰੇਹ ਪਾ ਕੇ ਗਏ ਆ, ਉਦਣ ਡੌਲਾਂ ਨੂੰ ਸੱਜਰੀਆਂ ਪੈੜਾਂ ਦੀਆਂ।
ਐਂ ਤਾਂ ਵਿੱਚ ਨੂੰ ਵੀ ਜਾ ਸਕਦਾ ਏ, ਉਹ ਡਰੇਨ ਨੂੰ ਵੀ ਜਾਂਦਾ ਏ।
ਆਹੋ।
ਲੱਗਦਾ ਇਹਨੂੰ ਵੀ ਲੋਡ ਦਾ ਰਸਤਾ ਉੱਧਰ ਨੂੰ ਨਾ ਹੋ ਜਾਂਦਾ ਇਹ।
ਉਹ ਤਾਂ ਹੈ ਹੀ ਉਹ। ਚੱਲੀਏ ਫਿਰ ਆਪਾਂ ਹੁਣ।
ਚੱਲ ਚੱਲੀਏ।
ਗੰਨੇ ਵੱਲ ਵੀ ਗੇੜਾ ਮਾਰੀਏ, ਗਏ ਨਹੀਂ ਮੁੜ ਕੇ।
ਚੱਲ ਜਾ ਆਉਂਦੇ ਆ।
ਹਨਾ?
ਉੱਥੇ ਵੀ ਦੇਖ। ਉਹਦਾ ਵੜ ਕੇ ਦੇਖਣਾ 85 ਵੀ ਸੂਰ ਸਾਰ ਉਹਦਾ ਨਹੀਂ ਪਿਆ, ਮੈਂ ਕਿਹਾ ਸੂਰ ਆ ਰਹਾ ਚੂਹਾ। ਨਹੀਂ, ਉਹਨੂੰ ਲਾ ਵਾਢਾ ਫਿਰ ਪਹਿਲਾਂ।
ਆਹੋ, ਪਰਲੀ ਸਾਈਡ ਤੇ ਚੱਕ ਲੈਣਾ।
ਨਹੀਂ ਫਿਰ ਪਰਾਂ ਝੱਲੀ ਵਾਲੀ ਪਹੀ ਨੂੰ ਵਾਢਾ ਲਾ ਦਾਂਗੇ, ਠੀਕ ਨਹੀਂ?
ਬਸ।
ਤਸੱਲੀ ਕਰ ਲੈਂਦੇ ਆ ਥੋੜੀ ਜਿਹੀ।
ਚਲੋ ਚੱਲਦੇ ਆ ਬਾਈ, ਇਹਦੇ ਚ ਪਾਉਂਦੇ ਆ ਰੇਹ ਲਿਆ ਕੇ ਅੱਜ ਨਹੀਂ ਕੱਲ ਨੂੰ। ਤੀਆ ਛਿੱਟਾ ਲੱਗ ਜਾਣਾ। ਥੱਲੇ ਹੀ ਸੂਈ ਜਾਂਦੀ, ਉੱਪਰ ਤਾਂ ਗਈ ਓ ਨਹੀਂ ਹਲੇ ਇਹ। ਹੈਂ? ਮੈਂ ਥੱਲੇ ਹੀ ਫੁੱਟੀ ਜਾਂਦੀ ਆ ਕਣਕ।
ਇਹ ਠੰਡ ਨੇ ਬਹੁਤ ਫਾਇਦਾ ਕਰਤਾ, ਹੁਣ ਤਾਂ ਨਾਲ ਹੀ ਚੜ੍ਹ ਜਾਣੀ ਇਹ।
ਉਹ ਤਾਂ ਹੈ ਉਹ।
ਇਹ ਠੰਡ ਪਈ ਆ, ਉਹਦਾ ਫਾਇਦਾ ਹੋਇਆ ਸਭ ਕਣਕਾਂ ਨੂੰ, ਠੀਕ ਨਹੀਂ?
ਨਹੀਂ ਬਾਈ, ਕਈ ਕਹਿੰਦੇ 187 ਕੱਦ ਜ਼ਿਆਦਾ ਕਰਦੀ ਆ। ਹਾਂ। ਆ ਕਿੰਨਾ ਕੁ ਕੱਦ ਕਰਿਆ ਇਹਨੇ? ਕੁਛ ਵੀ ਨਹੀਂ ਕਰਿਆ ਹਲੇ। ਹੈਂ?
ਠੀਕ ਹੈ, ਐਡਾ ਕੱਦ ਨਹੀਂ ਹੈਗਾ।
ਬਾਕੀ ਲੱਗੀ ਪਤਾ ਕਹਾਂ। ਜਾਨੂੰ ਟਾਈਮ ਆ ਜਾਣਾ ਇਹਦਾ। ਰਹਿ ਵੀ ਚਾਰੇ ਮਹੀਨੇ ਗਏ। ਹਾਂ।
ਪੈਰਾਂ ਪਰ ਖੜੀ ਐ। ਹਨਾ?
ਦੇਖਦੇ ਆ ਚੱਲ ਬਾਕੀ। ਆ ਵੀ 87 ਆ, ਖੇਤ ਦਾ ਸਾਲਾ ਫਰਕ ਹੀ ਰਹਿੰਦਾ ਏ ਕਣਕ 'ਚ, ਹੈਂ? ਉਹ ਕਣਕ ਕਹੀ ਜੀ ਤੀ, ਆਹ ਦੇਖ ਲੈ ਕਹੀ ਜੀ ਖੜੀ ਆ। ਇਹਦਾ ਫਰਕ ਹੈ। ਚਲੋ ਜੀ, ਚੱਲਦੇ ਆਂ ਉੱਧਰ, ਗੇੜਾ ਮਾਰਦੇ ਬਾਈ ਗੰਨੇ ਵੱਲ, ਦੇਖਦੇ ਉੱਧਰ ਵੀ। ਲੋ ਜੀ ਬਾਈ, ਪਹੁੰਚੇ ਵੇ ਇੱਧਰ ਗੰਨੇ ਕੋਲ। 18।
ਭਾਵਾਲ।
18 ਕੋਲ ਪਹੁੰਚੇ ਹੋਏ ਭਾਈ।
ਉੱਥੇ ਵੱਢੇ ਪਏ ਤਿੰਨ ਚਾਰ ਮੇਢੇ ਪਰ।
ਗੰਨਾ ਵੱਢਿਆ ਵਾ ਨਾ ਕਿਸੇ?
ਹਾਂ।
ਘਾਹ ਹੀ ਵੱਢਦੇ।
ਲੈ ਹੁਣ ਘਾਹ ਦੀ ਨਿਗਾਹ ਰੱਖਣੀ ਆ ਮੈਂ, ਕਿਹੜਾ ਆਉਂਦਾ ਸ਼ਾਮ ਨੂੰ, ਕੱਖਾਂ ਵਾਲੇ ਕਿਹੜੇ ਆਉਂਦੇ ਆ।
ਹਾਂ, ਭਰੀਆਂ ਵੱਢੀਆਂ, ਭਰੀਆਂ ਹੀ ਵੱਢੀਆਂ।
ਲੁੱਕ ਕੇ ਬੈਠਣਾ ਮੈਂ, ਜਦੇ ਢਾਹ ਲੈਣਾ ਵਿੱਚੇ। ਬੱਕਰੇ ਬੁਲਾ ਲੈਣੇ ਸਾਲੇ ਦੇ।
ਭਰੀਆਂ ਵੱਢੀਆਂ, ਭਰੀ ਵੱਢੀ ਵੀ ਆ, ਭਰੀ ਦੇ ਉੱਪਰ।
ਹੋਵੇ। ਹੈਂ?
ਭਰੀਆਂ ਦੇ ਉੱਪਰ ਵੱਢੀ ਵੀ ਆ ਕਿਤੇ ਡੇਢ ਦੋ ਭਰੀਆਂ, ਦੱਸ। ਮੈਂ ਤਾਂ ਹੈਰਾਨ ਆ ਯਾਰ ਚੋਰੀ ਵਾਲਿਆਂ ਤੇ।
ਉਈਓ ਪਏ ਯਾਰ, ਮੇਢਾ ਵੱਢਿਆ ਵਾ ਪੂਰਾ ਦਿਖਦਾ, ਦੱਸ। ਸ਼ਰਮ ਚਾਹੀਦੀ ਸਾਲੀ ਮਾੜੀ ਮੋਟੀ, ਹੈ ਕਿ ਨਹੀਂ?
ਉਹ ਤਾਂ ਹੈ ਹੀ, ਉਹ ਦੇਖ ਤਾਂ ਸਹੀ। ਮੈਂ ਤਾਂ ਹੈਰਾਨ ਯਾਰ, ਹੁਣ ਬਾਈ, ਉਹ ਪਰਲੀ ਸਾਈਡ ਵੱਢਿਆ ਪਾ, ਆਹ ਸਾਈਡ ਤਾਂ ਹੀ ਦੇਖਣ ਆਇਆ। ਹੁਣ ਬੱਕਰੇ ਵਢਾਉਣਾ ਮੈਂ ਵੀ ਆਉਂਗਾ ਸ਼ਾਮ ਨੂੰ। ਨਿਗਾਹ ਰੱਖ ਬਸ ਹੁਣ।
ਕਾਹੀ ਨਿਗਾਹ ਰੱਖਣੀ, ਕਿਹੜਾ ਬੰਦੇ ਆਉਂਦੇ ਇੱਧਰ।
ਜਿਹੜਾ ਆਉਂਦਾ ਹੈ ਨਾ, ਨਿਗਾਹ ਰੱਖ।
ਫਿਰ ਦੱਸ ਦੇ।
ਵੈਸੇ ਆਉਣਾ ਤਾਂ ਹੈ ਨਹੀਂ ਉਹਨੇ।
ਹੈਂ?
ਤੇ ਵੀਡੀਓ ਦੇਖਦਾ ਹੋਇਆ ਆ ਨਹੀਂ ਸਕਦਾ।
ਜੇ ਤਾਂ ਵੀਡੀਓ ਦੇਖ ਲਈ ਫਿਰ ਤਾਂ ਆਉਂਦਾ ਨਹੀਂ।
ਹਾਂ।
ਨਹੀਂ ਫਿਰ ਢੂਆ ਕੁੱਟਿਆ ਪਹਿਲਾਂ ਹੀ।
ਹਾਂ, ਫਿਰ ਕੁੱਟ ਹੋਣਾ ਹੁਣ।
ਠੀਕ ਹੈ ਗੱਲ।
ਨਿਗਾਹ ਰੱਖੀਂ ਬਸ।
ਹਾਂ। ਹੁਣ ਐਂ ਕਰਨਾ ਆਪਾਂ ਉਹ ਗੰਨਾ ਪੱਟ ਕੱਢ ਕੇ, ਘੜ ਕੇ ਲਿਆ ਕੇ ਇਹਦੇ ਉੱਧਰ ਦੀ ਵੱਢ ਲਾਉਣਾ ਇਹਨੂੰ।
ਉੱਧਰ ਕੋਈ ਨਾ।
ਆਹ ਗੰਨਾ ਖੜਾ ਆਪਣਾ, ਉਹ ਦੋ ਖੱਤੇ ਚੱਕ ਦੇਣੇ।
ਆਹ ਤਾਂ ਖੜਾ ਜੀ ਬਾਈ 18 ਸਾਰਾ ਇੱਧਰ। 95 ਵੀ ਠੀਕ ਆ, 85 ਵੀ ਠੀਕ ਆ, 18 ਥੋੜਾ ਜਿਹਾ ਪਰਾਂ ਟੇਢਾ ਹੋ ਗਿਆ ਜ਼ਿਆਦਾ। ਹਨਾ?
ਹਾਂ।
ਆਹ ਤਾਂ ਠੀਕ ਆ ਇੱਧਰ।
ਨਹੀਂ ਆਇਆ ਪਿਆ ਉਰੇ ਹੱਥ।
ਹਾਂ?
ਸੂਰ ਸਾਰ ਨਹੀਂ ਹੈਗਾ ਇੰਨਾ।
ਸੂਰ ਵਰਗੇ ਘਾਹੀ ਫਿਰਦੇ ਆ, ਪੈੜ ਹੈਗੀ ਆ।
ਸੂਰ ਨੂੰ ਵੀ ਵੱਧ ਨੁਕਸਾਨ ਕਰਦੇ ਆ।
ਪੈੜ ਹੈਗੀ ਆ ਦੇਖ।
ਉਹ ਮਾੜੀ ਮੋਟੀ ਪੈੜ ਆ, ਇੰਨਾ ਨਹੀਂ।
ਉੱਥੇ ਸ਼ਿਕਾਰੀ ਘੁੰਮਦੇ ਫਿਰਦੇ ਤੇ ਪਰਸੋਂ, ਫਿਰ ਸਾਲੇ ਨੱਠ ਜਾਂਦੇ ਗਾਹਾਂ ਦੇ ਗਾਹਾਂ ਇਹ।
ਚੱਲ ਹੋਊਗਾ ਮਾੜਾ ਮੋਟਾ।
ਹਾਂ। ਆਹ ਤਾਂ ਖੜਾ ਗੰਨਾ, ਨਾਲੇ ਬੀਜ ਪੈ ਜੂਗਾ ਆਪਣਾ।
ਆਹੋ, ਇਹਦਾ ਬੀਜ ਪਾ ਲੂੰਗੇ।
ਠੀਕ ਨੀ ਗੱਲ?
ਇਹਦਾ ਠੀਕ ਆ 18।
ਹਾਂ, ਇਹਦਾ ਬੀਜ ਵੀ ਪੈ ਜੂਗਾ ਫਿਰ। ਇਹ ਉਹ ਦੋ ਪਰਲੇ ਖੇਤ ਚੱਕ ਨੇ, ਹੇਠਲਾ ਪਰਲਾ ਲੰਬਾ ਔਰ ਉਰਲਾ।
ਠੀਕ।
ਤੇਰਾ ਇਹਦੇ ਮੂਹਰੇ 95 ਰਹਿ ਨਾ, 85 ਰਹਿ ਗਿਆ ਉਧਰ ਫਿਰ।
ਆਹੋ, ਬਾਅਦ ਚ ਚੱਕ ਦੂੰਗਾ।
ਹਾਂ।
ਆ ਤਾਂ ਠੀਕ ਆ ਗੰਨਾ। ਆਹ ਦੇ ਬੜਿਆ ਵਾ ਸੂਰ ਵਿੱਚ ਖੇਤ ਦੇ।
ਚੱਲ ਘੁੰਮ ਲੈਣ ਦੇ, ਉਹਨਾਂ ਨੇ ਵੀ ਘੁੰਮਣਾ ਹੀ ਆ ਹੁਣ।
85 ਨੂੰ ਜਾਂਦੇ ਹੋਣਗੇ ਖਾਣ, ਹੋਰ ਕਿਹਨੂੰ ਜਾਣਾ ਇਹਨਾਂ ਨੇ?
85 ਨੂੰ ਕਿਆ ਖਾਣਾ ਸਾਲੇ ਨੇ? ਇਹ ਤਾਂ ਲੱਥ ਜਾਂਦੇ ਆ ਜੀ ਜਾ ਕੇ। ਟਿਕੇ ਨਾ ਬਸ। ਟਿਕੇ ਨਾ। ਫਿਰ ਆਹ ਕਿਆ ਕਹਿੰਦੇ ਉਹਨੂੰ? ਉਹ ਜਿਹੜੇ ਭਰੀਆਂ ਨਾ ਉੱਥੇ ਪਹਿਲਾਂ ਪਈਆਂ ਤੇ ਉਹ ਕਢਾਉਣਾ। ਜਿਹੜੇ 10-50 ਘਟਦੀਆਂ ਹੋਈਆਂ ਫਿਰ ਉਰੇ ਵਢਾ ਲੈਣੀਆਂ ਫਿਰ। ਫਿਰ ਉਰੇ ਸਿੱਪ ਮਾ ਲੱਦ ਕੇ, ਉਹਨੂੰ ਲੱਦ ਕੇ ਲੈ ਜੂੰਗੇ, ਠੀਕ ਨੀ ਗੱਲ?
ਬਸ ਠੀਕ ਆ।
ਹਾਂ, ਐਂ ਕਰ ਲੈਂਦੇ। ਨਾਲੇ ਬੀਜ ਨੂੰ ਠੀਕ ਆ ਇਹ ਬਰੀਕ, ਉਹਦੇ ਨਾਲ ਥੋੜਾ ਜਿਹਾ ਬਰੀਕ ਆ ਗੰਨਾ, ਬੀਜ ਨੂੰ ਵੀ ਲੋਟ ਆ ਇਹ। ਹਨਾ? ਇਹ ਹੁਣ ਪਰ ਉੱਥੇ ਇਹੀ ਬੀਜਣਾ ਹੈ?
ਹਾਂ, 2 ਕਿੱਲੇ 18।
2 ਕਿੱਲੇ ਇਹੀ ਬੀਜਣੇ ਆ?
18 ਦੇ।
ਠੀਕ ਆ। ਉੱਥੇ 95 ਬੀਜ ਦੂੰਗੇ ਜੇ ਬੂਟੇ ਦੇ ਪਾਸ ਹੋ ਗਏ।
ਆਹੋ, ਗਾਹਾਂ।
ਹਾਂ, ਗਾਹਾਂ ਵਾਲੇ 95 ਬੀਜ ਦੂੰਗੇ।
ਠੀਕ ਆ, ਤਾਂ 18 ਦਾ।
ਆਹ ਤਾਂ ਗੰਨਾ ਠੀਕ ਆ। ਉਹ ਥੋੜਾ ਗਿਰਿਆ ਪਿਆ ਜ਼ਿਆਦਾ।
ਆਹ ਤਾਂ ਖੜਾ ਹੀ ਆ ਗੰਨਾ ਵਿੱਚ। ਟੇਢਾ ਜਿਹਾ ਹੀ ਆ ਇਹ। ਚੱਲ ਕੋਈ ਨਾ, ਚੱਕ ਦੇਣਾ ਇਹ। ਬਸ ਨਿਗਾਹ ਰੱਖ ਤੂੰ ਹੁਣ। ਨਿਗਾਹ ਰੱਖ, ਉਧਰੇ ਵੱਢਿਆ ਵਾ, ਇੱਧਰ ਤਾਂ ਵੱਢਿਆ ਪਈ ਨਹੀਂ।
ਅੱਜ ਸ਼ਾਮ ਨੂੰ ਲੈ, ਕੋਈ ਕਾਬੂ ਕਰਿਆ ਪਿਆ ਇਹਨੂੰ ਹੁਣ।
ਪਿਆ ਰਹਿਣ ਦੇ।
ਯਾਰ।
ਟੁੱਟਣਾ ਹੁਣ ਇਹ। 18 ਦਾ ਇਹ ਕਿ 95? 95 ਦਾ ਆ ਗਿਆ ਇਹ ਨਾ।
ਹਾਂ?
95 ਦਾ ਮੇੜਾ ਕਿ 18 ਦਾ ਇਹ?
18 ਹੈ।
95 ਆ।
ਕਿੱਥੇ ਡੌਲ?
ਆਹ ਡੌਲ ਆ ਗਈ ਉਰੇ ਆਹ। ਆਹ 18 ਇੱਧਰ ਰਹਿ ਗਿਆ, 95 ਆ ਗਿਆ ਜੀ ਇੱਧਰ ਸਾਰਾ। ਆਹ 95। ਗੰਨਾ 95 ਵੀ ਪੂਰਾ ਐਨ ਕਾਇਮ ਹੈ। ਢਹਿ ਗਿਆ ਇਹ ਵੀ ਹੁਣ, ਉਹਦੇ ਵਿੱਚ ਨੂੰ ਢਹਿ ਗਿਆ ਖਾਸਾ।
ਲੱਗ ਗਿਆ ਢਹਿਣ ਹੁਣ ਯਾਰ। ਗੰਨਾ ਮੱਲਿਆ ਵੀ ਬਹੁਤ ਆ ਬਾਈ, ਢਹਿਣਾ ਹੀ ਆ ਹੁਣ।
ਹਾਂ, ਦੇਖ ਤਾਂ ਸਹੀ।
ਹਾਂ। ਬਸ ਹੁਣ ਇੱਥੇ ਲੱਗਾ ਵਾਢਾ।
ਬਸ ਇੱਥੇ ਨੂੰ ਆਉਣਾ ਹੁਣ ਅਸੀਂ ਚੱਕਣ।
ਇੱਧਰ ਨੂੰ ਆਉਣਾ ਹੁਣ ਬਸ। ਠੀਕ ਨੀ?
ਹਾਂ, ਚੱਲੀਏ ਫਿਰ। ਹਾਂ, ਹਾਂ। ਚਲੋ ਜੀ, ਦੇਖਦੇ ਆ।
ਖੋਲ ਕੇ ਦੇਖ ਲੈ ਉੱਧਰ।
ਸ਼ਾਮ ਸਵੇਰ ਨਿਗਾਹ ਮਾਰ, ਆਪਾਂ ਆਏ ਨਹੀਂ ਹੈਗੇ ਹੁਣ, 20 ਦਿਨ ਹੋ ਗਏ ਇੱਧਰ ਨੂੰ।
ਮੈਂ ਕਹਿੰਦਾ ਹੁਣ ਸ਼ਾਮ ਨੂੰ ਉੱਧਰ ਵਿੱਚ ਨੂੰ ਆਏ ਕਰਨਾ।
ਹਾਂ।
ਇੱਧਰ ਕੋਈ ਨੁਕਸਾਨ ਨਹੀਂ ਭੌਲ ਕਿੰਨੀ।
ਬਸ।
ਉੱਧਰ ਆਪਣੇ ਕਿੰਨੀ ਹੋਇਆ। ਹੈਂ?
ਬਸ।
ਲੈਂਦਾ ਕਿਹੜਾ ਬੰਦਾ ਹੁਣ?
ਜੋ ਨੁਕਸਾਨ ਕਰਦੇ ਸਾਲੇ ਉਲਟਾ।
ਜੇ ਫਸ ਗਿਆ ਸਾਲੇ ਦੇ ਪੈਰ, ਦੂਏ ਵੀ ਇਹਦੇ ਗਲੇ ਪੈਣੇ ਆ।
ਉਹ ਤਾਂ ਹੈ ਉਹ ਆ। ਆਹ ਗਿਰਿਆ ਹੋਇਆ ਉਰੇ।
ਕਿਆ?
ਗਿਰ ਗਿਆ ਗੰਨਾ, ਹੈ?
ਗਿਰਿਆ ਪਿਆ ਨਹੀਂ। ਉਹ ਵੱਢਿਆ ਪਿਆ ਏ। ਆ ਬਾਜਰਾ ਵੱਢਿਆ ਪਿਆ ਇਹਨੇ।
ਅੱਛਾ, ਆਪਣਾ ਗੰਨਾ ਪਰਾਂ ਏ।
ਆਹੋ।
ਨਾ ਗਿਰਿਆ ਹੋਇਆ ਮੇੜੇ ਆ, ਉਹ ਦੇਖ।
ਉਹ ਇੱਧਰ ਹੋਈ ਹੋਣੀ ਪਰਾਂ।
ਪਿਆ ਹੋਇਆ ਨਾਲ ਗੰਨਾ।
ਮਾੜਾ ਮੋਟਾ ਟੁੱਟਾ ਹੋਇਆ ਤਾਂ ਹੋਊ।
ਆਹੋ, ਪਰਾਂ ਟੇਢਾ ਹੋਇਆ ਪਿਆ ਇਹ।
ਹੈਂ? ਉਹ ਖੂੰਜਾ ਆ ਉਹਦੇ ਪਰਾਂ ਕਿੱਥੇ ਚਲ ਗਿਆ?
ਕੁਛ ਨਹੀਂ, ਮਾੜਾ ਮੋਟਾ ਜਿਹਾ ਹੀ ਹੈ।
ਮੈਂ ਉਹੀ ਕਹਿੰਦਾ, ਆਪਾਂ ਆਏ ਨੀ ਗਾ, ਖਾਸੇ ਦਿਨ ਹੋ ਗਏ ਗੇੜਾ ਮਾਰੇ ਨੂੰ।
ਆਪਾਂ ਨੂੰ 20 ਦਿਨ ਹੋ ਗਏ ਹੋਣੇ।
ਹਾਂ, ਨਹੀਂ ਤਾਂ ਦੱਸ ਦੇਣਾ ਤਾਂ ਮੈਂ ਵੱਢਣ ਦੇ ਦੇਣਾ ਤਾਂ ਜਿਹੜਾ ਵੱਢਦਾ ਤਾ। ਆ ਦੇਖ ਲੈ ਕਿਆ ਖੜਾ ਇੱਧਰ ਨੂੰ।
ਕਹਿੰਦਾ ਇੱਕ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਆ ਜਾਂਦਾ ਫਿਰ।
ਹਾਂ।
ਫੇਰ ਕਹਿੰਦਾ ਚੋਰੀ ਕਰਦੇ ਨੂੰ ਦੇਖ, ਤੂੰ ਕਟਾਈ ਹੁੰਦੀ ਦੇਖ।
ਆਹੋ।
ਹਾਂ।
ਠੀਕ ਆ ਤਾਂ ਇੱਧਰ ਤਾਂ। ਉੱਧਰ ਹੀ ਆ, ਉੱਧਰ ਨਿਗਾਹ ਰੱਖ। ਪਿੰਡ ਵਾਲੀ ਸਾਈਡ ਤੇ ਹੀ ਕੰਮ ਕਰਕੇ ਜਾਂਦੇ ਆ।
ਆਪਣੇ ਪਿੰਡ ਦੇ ਹੀ ਹੈ। ਹੋਰ ਆਲੇ ਦੁਆਲੇ ਦੇ ਨਹੀਂ ਹੈਗੇ।
ਲੋ ਜੀ ਬਾਈ, ਚੱਲਦੇ ਆ ਹੁਣ, ਦੇਖਦੇ ਆ ਬਾਕੀ ਫੇਰ।